ਪਰ ਇਹ ਨਹੀਂ ਪਤਾ ਸੀਗਾ ਕਿ ਇਹ ਚੀਜ਼ਾਂ ਅੰਦਰੋਂ ਹੀ ਨਿਕਲਦੀਆਂ ਸੀਗੀਆਂ। ਫਿਰ ਮੇਰੇ ਫਾਦਰ ਨੂੰ ਦੇ ਦਿਮਾਗ 'ਚ ਸੀਗਾ ਕਿ ਮੈਂ ਇੰਜੀਨੀਅਰ ਬਣਾ, ਤੇ ਮੈਨੂੰ ਮਤਲਬ ਸਾਇੰਸ ਗਰੁੱਪ ਦੇ ਵਿੱਚ ਉਹਨਾਂ ਨੇ ਉਹ ਸਬਜੈਕਟ ਦਵਾਤੇ, physics, chemistry, higher math, geometrical mechanical drawing, ਇਹ ਜਿਹੇ ਮੇਰੇ ਸਬਜੈਕਟ ਸੀਗੇ। ਇੰਗਲਿਸ਼ ਮੀਡੀਅਮ ਸੀਗਾ ਮੇਰਾ। ਤੇ ਉੱਥੇ ਅੱਠਵੀਂ ਦੇ ਵਿੱਚ ਪਲੇ ਇੱਕ ਕੀਤਾ, ਹਾਜੀ ਪੀਰ ਕੀ ਮਜ਼ਾਰ, ਹਿੰਦੀ ਉਰਦੂ ਪਲੇ, ਹਿੰਦੁਸਤਾਨੀ ਪਲੇ ਸੀਗਾ। ਉਹ ਸੀਗਾ ਸਾਰੇ ਦਿੱਲੀ ਦੇ ਸਕੂਲਾਂ ਦਾ ਕੰਪੀਟੀਸ਼ਨ ਸੀਗਾ, ਉਹਦੇ ਵਿੱਚ ਮੈਨੂੰ ਗੋਲਡ ਮੈਡਲ ਮਿਲ ਗਿਆ। ਤੇ ਮੇਰੇ ਨਾਲ ਦੇ ਜੋ ਪਾਰਟੀਸਪੈਂਟ ਸੀਗੇ ਉਸ ਪਲੇ ਦੇ ਵਿੱਚ, ਉਹ ਬੜੇ ਮਤਲਬ ਪਾਰਟੀਆਂ ਦੋ ਜੀ, ਇਹ ਕਰੋ ਉਹ ਕਰੋ। ਪਰ ਜਦੋਂ ਮੈਂ ਘਰ ਪੁੱਜਿਆ, ਮੈਂ ਲੇਟ ਹੋ ਗਿਆ ਥੋੜ੍ਹਾ, ਸੋਚੋ ਕਿ ਨੌ ਦਸ ਵੱਜ ਗਏ ਹੋਣੇ ਰਾਤ ਦੇ, ਤੇ ਮੇਰੇ ਫਾਦਰ ਮੇਰੀ ਵੇਟ ਕਰ ਰਹੇ ਸੀਗੇ। ਤੇ ਮੈਂ ਆ ਕੇ ਜਦੋਂ ਉਹਨਾਂ ਨੂੰ ਦਿਖਾਇਆ ਕਿ ਇਹ ਮਿਲਿਆ ਜੀ ਮੈਨੂੰ ਇਨਾਮ, ਤਾਂ ਉਹਨਾਂ ਨੇ ਮਤਲਬ ਗਾਲ ਜੀ ਕੱਢ ਕੇ ਮੈਨੂੰ ਕਿਹਾ ਕਿ ਕਦੇ ਪੜ੍ਹਾਈ 'ਚ ਵੀ ਮਿਲਿਆ? ਪੜ੍ਹਾਈ 'ਚ ਮਸੀਂ ਸੌ ਚੋਂ ਤੇਤੀ ਨੰਬਰ, ਪੈਂਤੀ ਨੰਬਰ ਆਉਂਦੇ ਆ, ਵੀ ਇਹ ਕਿਹੜੇ ਕੰਮਾਂ 'ਚ ਪੈ ਗਿਆ। ਮੇਰੀ ਮਦਰ ਨੂੰ ਵੀ ਗੁੱਸੇ ਹੋਏ ਕਿ ਵੀ ਇਹਨੂੰ ਕਿਉਂ ਅਲਾਉ ਕਰਦੇ ਹੋ ਇਹੋ ਜਿਹੇ ਕੰਮਾਂ ਨੂੰ। ਤੇ ਮੈਨੂੰ ਨਹੀਂ ਪਤਾ ਸੀਗਾ ਕਿ ਇਹ ਕਿਉਂ ਹੁੰਦਾ ਹੈ ਮੇਰੇ ਤੋਂ। ਜਦੋਂ ਵੀ ਮਤਲਬ ਵੈਸੇ ਤਾਂ ਮੈਂ ਕ੍ਰਿਕਟ ਵੀ ਖੇਲਦਾ ਸੀਗਾ, ਫੁੱਟਬਾਲ ਵੀ ਖੇਲਦਾ ਸੀਗਾ, ਹਾਕੀ ਨੂੰ ਵੀ, ਦੌੜਨ ਵਾਸਤੇ ਵੀ, ਫਿਰ ਕੁਸ਼ਤੀਆਂ ਲੜਨ ਦਾ ਸ਼ੌਕ ਪੈ ਗਿਆ ਮੈਨੂੰ। ਮਤਲਬ ਇਹ ਭਟਕਣ ਸੀਗੀ ਸ਼ਾਇਦ ਦਿਲ ਦੇ ਵਿੱਚ। ਮੇਰੇ ਫਾਦਰ ਇਨ ਸਾਰੀ ਚੀਜ਼ਾਂ ਤੋਂ ਨਹੀਂ ਚਾਹੁੰਦੇ ਸੀਗੇ, ਉਹ ਚਾਹੁੰਦੇ ਸੀਗੇ ਵੀ ਪੜ੍ਹਾਈ 'ਚ ਖਿਆਲ ਰੱਖਾਂ ਮੈਂ। ਪਾਸ ਤਾਂ ਹੋ ਜਾਂਦਾ ਸੀਗਾ, ਪਰ ਉਹ ਉਹਨਾਂ ਉਸ ਪਾਸ ਹੋਣ ਤੋਂ, ਗ੍ਰੇਸ ਮਾਰਕਸ ਦੇ ਪਾਸ ਹੋਣ ਤੋਂ ਖੁਸ਼ ਨਹੀਂ ਸੀਗੇ। ਫਿਰ ਹਾਇਰ ਸੈਕੰਡਰੀ ਹਾਇਰ ਸੈਕੰਡਰੀ ਤੋਂ ਬਾਅਦ ਫਿਰ ਬੀਐਸਸੀ 'ਚ ਐਡਮਿਸ਼ਨ ਵਗੈਰਾ ਤਾਂ ਹਲੇ ਲਈ ਸੀਗੀ, ਛੁੱਟੀਆਂ ਜਿਹੀਆਂ ਚੱਲ ਰਹੀਆਂ ਸੀਗੀਆਂ। ਕੁਝ ਗੱਲ ਹੋਈ, ਮੇਰੇ ਫਾਦਰ ਨੇ ਕੁਝ ਮੈਨੂੰ ਕਿਹਾ ਜਾਂ ਮਾਰਿਆ, ਮੈਂ ਜੀ ਘਰ ਛੱਡਤਾ। ਦਿੱਲੀ ਤੋਂ ਮੈਂ ਇੱਥੇ ਆ ਗਿਆ ਚੰਡੀਗੜ੍ਹ। ਇੱਥੇ ਮੇਰੇ ਮਾਮਾ ਜੀ C S I O, chief technical adviser ਦੇ ਪੀਏ ਸੀਗੇ, ਐਮ ਐਲ ਚੰਦਨ ਉਹਨਾਂ ਦਾ ਨਾਮ। ਮਾਮਾ ਜੀ ਕੋਲ ਆ ਕੇ ਮੈਂ ਕਹਿ ਦਿੱਤਾ ਜੀ ਮੈਂ ਹੁਣ ਮੁੜ ਕੇ ਨਹੀਂ ਜਾਣਾ ਤੇ ਇੱਥੇ ਹੀ ਰਹਾਂਗਾ, ਮੈਂ ਘਰ ਨਹੀਂ ਜਾਣਾ, ਇੱਦਾਂ ਵੀ ਮੈਨੂੰ ਕੋਈ ਜੌਬ ਵਗੈਰਾ। ਚਲੋ ਉਹ ਫਾਦਰ ਨੂੰ ਉਹਨਾਂ ਨੇ ਘਰਦਿਆਂ ਨੂੰ ਦੱਸਤਾ, ਪਰੇਸ਼ਾਨ ਤਾਂ ਹੋਏ ਹੋਣੇ ਹੈ। ਦੋ ਚਾਰ ਛੇ ਮਹੀਨੇ ਬਾਅਦ ਕੋਈ ਪੁਲਿਸ ਦੇ ਵਿੱਚ ਭਰਤੀ ਨਿਕਲੀ ਵਾਇਰਲੈਸ ਆਪਰੇਟਰ ਦੀ, ਔਰ ਮੇਰੇ ਮਾਮਾ ਜੀ ਦਾ ਇੱਕ ਵਾਕਫ ਸੀਗਾ ਡੀਐਸਪੀ, ਉਹਨਾਂ ਨੂੰ ਉਹਨਾਂ ਨੇ ਅਪਰੋਚ ਕੀਤੀ, ਕਿਹਾ ਕਿ ਇੱਦਾਂ ਮੇਰਾ ਭਾਂਜਾ ਹੈ ਜੀ, ਮੈਂ ਚਾਹੁੰਦਾ ਹੈ ਕਿ ਇਹਨੂੰ ਤੁਸੀਂ ਭਰਤੀ ਕਰ ਲਓ। ਉਹਨਾਂ ਨੇ ਕਿਹਾ ਟੈਸਟ ਹੋ ਰਹੇ ਹੈ ਤੇ ਤੁਸੀਂ ਟੈਸਟ ਕਰਿਓ ਤੇ ਦੱਸਿਓ। ਜੋ ਉਹਨਾਂ ਦੇ ਟੈਸਟ ਵਗੈਰਾ ਸੀਗੇ ਉਹ ਕੁਆਲੀਫਾਈ ਕਰ ਲਏ ਤੇ ਪੁਲਿਸ ਦੇ ਵਿੱਚ ਮੇਰੀ ਭਰਤੀ ਹੋ ਗਈ। ਉਹਨਾਂ ਨੇ ਭਰਤੀ ਹੁੰਦੇ ਹੀ ਬਾਲ ਬੂਲ ਕੱਟੇ ਜੀ ਮੇਰੇ। ਉਹ ਮੈਂ ਬਾਲ ਰੱਖਦਾ ਸੀਗਾ ਸ਼ੁਰੂ 'ਚ ਹੀ, ਤੇ ਕੱਪੜੇ ਕੁਪੜੇ ਉਹੀ ਪਵਾਤੇ, ਖਾਕੀ ਨਿੱਕਰ ਔਰ ਖਾਕੀ ਕਮੀਜ਼, ਜਿੱਦਾਂ ਪੁਲਿਸ ਦੀ ਹੁੰਦੇ ਨਾਲ ਡਰੈਸ ਸੀਗੀ ਤੇ ਟ੍ਰੇਨਿੰਗ ਇਹ ਉਹ। ਮੈਂ ਸੈਟੀਸਫਾਈ ਹੋ ਗਿਆ ਕਿ ਠੀਕ ਹੈ ਜੀ, ਜੌਬ ਮਿਲ ਗਈ। ਦੋ ਤਿੰਨ ਸਾਲਾਂ ਬਾਅਦ ਇੱਕ ਮੇਰਾ ਦੋਸਤ ਸੀਗਾ, ਉਹਨੇ ਮੈਨੂੰ ਕਿਹਾ ਕਿ ਯਾਰ ਤੂੰ ਇੰਨਾ ਪੜ੍ਹਨ ਵਿੱਚ ਠੀਕ ਹੈ ਤੇ ਅੱਗੇ ਫਰਦਰ ਗ੍ਰੈਜੂਏਸ਼ਨ ਵਗੈਰਾ ਕਰ। ਤੇ ਮੈਂ ਕਿਹਾ ਕਿ ਕਿਸ ਤਰ੍ਹਾਂ? ਉਹ ਕਹਿੰਦਾ ਕਿ ਤੂੰ ਅਫਸਰਾਂ ਕੋਲ ਪੇਸ਼ ਹੋ ਕੇ ਕਹਿ ਕਿ ਮੈਂ ਪੜ੍ਹਨਾ ਚਾਹੁੰਦਾ ਤੇ ਤੇਰੀ ਵਰਦੀ ਵਗੈਰਾ ਮਾਫ ਹੋ ਜਾਏਗੀ ਔਰ ਤੈਨੂੰ ਪਰਮਿਸ਼ਨ ਮਿਲ ਜਾਏਗੀ। ਮੇਰੇ ਡੀਆਈਜੀ ਸਾਹਿਬ ਸੀਗੇ ਜੇ ਐਸ ਬਾਵਾ, ਮੈਂ ਉਹਨਾਂ ਕੋਲ ਪੇਸ਼ ਹੋਇਆ ਤੇ ਮੈਂ ਕਿਹਾ ਕਿ ਸਰ ਵੀ ਮੈਂ ਪੜ੍ਹਨਾ ਚਾਹੁੰਦਾ ਹਾਂ ਤੇ ਇੱਦਾਂ ਮੈਂ ਬੀ ਐਸ ਸੀ ਕਰ ਰਿਹਾ ਸੀਗਾ, ਤੇ ਉਹਨਾਂ ਨੇ ਪਰਮਿਟ ਕਰ ਦਿੱਤਾ। ਕਹਿੰਦੇ ਉਹਨਾਂ ਨੇ ਜੀ ਸੀ I D 'ਚ ਮੇਰੀ ਬਦਲੀ ਕਰ ਦਿੱਤੀ ਤੇ ਮੇਰੀ ਡਰੈਸ ਵਗੈਰਾ ਸਾਰੀ ਮਾਫ ਹੋ ਗਈ। ਉਹ ਪਤਾ ਨਹੀਂ ਅੱਛਾ ਸਮੇਂ ਸੀਗਾ ਜਾਂ ਮਾੜਾ ਮੇਰਾ ਕੰਮ ਸੀਗਾ ਕਿ ਮੈਂ ਕਾਲਜ 'ਚ ਜਾਂਦੇ ਹੀ ਮੈਨੂੰ ਡਰਾਮਾ ਜੋ ਗਰੁੱਪ ਸੀਗਾ ਕਾਲਜ ਦਾ, ਯੂਨੀਵਰਸਿਟੀ ਦਾ, ਇੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੀ ਕੀਤੀ ਫਿਰ ਮੈਂ, ਉੱਥੇ ਮੈਨੂੰ ਡਰਾਮੇ 'ਚ ਜਗ੍ਹਾ ਮਿਲ ਗਈ। ਮਤਲਬ ਹੁੰਦਾ ਤਾਂ ਹੈ ਹੀ ਹੈ ਕਿ ਸ਼ੁਰੂ ਦੇ ਵਿੱਚ ਜਿਹੜੇ ਗਰੁੱਪ ਦੇ ਵਿੱਚ ਬੰਦੇ ਹੁੰਦੇ ਉਹ ਨਹੀਂ ਐਡਜਸਟ ਹੋਣ ਦਿੰਦੇ ਵੀ ਜਾ ਚਾਹ ਲੈ ਕੇ ਆ, ਮੇਰਾ ਪਾਨ ਲਿਆ, ਮੈਨੂੰ ਸਿਗਰਟ ਪਿਲਾ, ਇਹ ਉਹ ਇੱਦਾਂ ਕੰਮ ਕਰਵਾਉਂਦੇ ਹੁੰਦੇ ਸੀਗੇ। ਪਰ ਪਤਾ ਨਹੀਂ ਕੀ ਵਜ੍ਹਾ ਸੀਗੀ, ਪੁਲਿਸ ਦੇ ਵਿੱਚ ਹੁੰਦੇ ਹੋਏ ਵੀ ਮੇਰੇ ਦਿਲ ਵਿੱਚ ਉਹ ਸੇਵਾ ਜਿਹੜੀ ਮੇਰੇ ਤੋਂ ਕਰਵਾਉਂਦੇ ਸੀਗੇ ਮੈਂ ਉਹਨੂੰ ਮਾਈਂਡ ਨਹੀਂ ਕਰਦਾ ਸੀਗਾ। ਹੌਲੀ ਹੌਲੀ ਮੈਨੂੰ ਡਰਾਮੇ 'ਚ ਵੀ ਕੰਮ ਮਿਲ ਗਿਆ ਤੇ ਉੱਥੇ ਯੂਨੀਵਰਸਿਟੀ ਵਿੱਚ ਹੀ ਬਾਈ ਕੁ ਮੈਨੂੰ ਬੈਸਟ ਐਕਟਿੰਗ ਅਵਾਰਡ ਮਿਲੇ। ਮੋਨੋ ਐਕਟਿੰਗ ਕਰਨ ਜਾਣਾ, ਵਨ ਐਕਟ ਪਲੇ ਕਰਨਾ, ਜਾਂ ਜਦੋਂ ਵੀ ਇੱਦਾਂ ਯੂਥ ਫੈਸਟੀਵਲ ਹੋਣੇ, ਤਾਂ ਰੱਬ ਦੀ ਕਿਰਪਾ ਸੀਗੀ ਜਾਂ ਕਿਆ ਕਹਾਂ ਮੈਨੂੰ ਤਾਂ ਸਮਝ ਨਹੀਂ ਹੈ ਕਿ ਉਹ ਮੈਨੂੰ ਅਵਾਰਡ ਵਗੈਰਾ ਜਿਹੜੇ ਮਿਲਦੇ ਸੀਗੇ ਉਹਦੇ ਨਾਲ ਮੇਰਾ ਮਤਲਬ ਦਿਮਾਗ ਖਰਾਬ ਨਹੀਂ ਹੋਇਆ ਕਿ ਮੈਂ ਹੀਰੋ ਟਾਈਪ ਨਹੀਂ ਬਣ ਗਿਆ, ਉੱਥੇ ਪਪੂਲਰ ਨਹੀਂ ਕਾਲਜ 'ਚ ਹੋਇਆ, ਮੇਰਾ ਨਾਮ ਪਪੂਲਰ ਹੋ ਗਿਆ। ਮਤਲਬ ਬੋਰਡਾਂ 'ਤੇ ਜਿਹੜੇ ਹੁੰਦੇ ਨੋਟਿਸ ਬੋਰਡ, ਉਹਨਾਂ 'ਤੇ ਲਿਖਿਆ ਹੁੰਦਾ ਸੀਗਾ B N Sharma won the best acting award from Hoshiarpur, ਕਦੀ ਮੁਕੇਰੀਆਂ ਤੋਂ, ਕਦੇ ਜਲੰਧਰ ਤੋਂ, ਇੱਦਾਂ। ਮੈਂ ਉੱਥੇ ਪੜ੍ਹਦੇ ਪੜ੍ਹਦੇ ਹੀ ਇੱਕ ਅਨਮੋਲ ਭੂਸ਼ਣ ਮੁੰਡਾ ਮੈਨੂੰ ਮਿਲਣ ਆਇਆ ਤੇ ਕਹਿੰਦਾ ਕਿ ਮੈਂ ਟੈਗੋਰ ਥੀਏਟਰ ਵਿੱਚ ਡਰਾਮੇ ਕਰਦਾ ਹਾਂ, ਪ੍ਰੋਫੈਸ਼ਨਲ ਥੀਏਟਰ ਕਰਦਾ ਹਾਂ, ਤੇ ਇੱਕ ਪਲੇ ਹੈ, ਉਹਦੇ ਵਿੱਚ ਇੱਕ ਰੋਲ ਹੈ, ਉਹ ਤੁਹਾਤੋਂ ਕਰਵਾਉਣਾ। ਰੋਲ ਸੀਗਾ ਨੈਗੇਟਿਵ, ਮਤਲਬ ਪਲੇ ਦਾ ਨਾਮ ਸੀਗਾ ਰਾਮ ਸ਼ਾਮ ਜਦੂ। ਬਾਦਲ ਸਰਕਾਰ ਇੱਕ ਬੰਗਾਲ ਦੇ ਰਾਈਟਰ ਹੈ, ਉਹਨਾਂ ਦਾ ਲਿਖਿਆ ਹੋਇਆ ਸੀਗਾ। ਉਹਦੇ ਵਿੱਚ ਇੱਕ ਖੂਨੀ ਦਾ ਰੋਲ ਸੀਗਾ, ਮਰਡਰਰ ਸੀਗਾ ਬੰਦਾ, ਉਹਦੀ ਉਹਦਾ ਰੋਲ ਸੀਗਾ। ਉਹ ਮੈਨੂੰ ਕਰਨੇ ਨੂੰ ਉਹਨੇ ਕਿਹਾ ਔਰ ਮੈਂ ਐਗਰੀ ਹੋ ਗਿਆ। ਔਰ ਦੇਖਿਆ ਤੇ ਉੱਥੇ ਆਡੀਅੰਸ ਦੇ ਸਾਹਮਣੇ ਪਲੇ ਕੀਤਾ, ਤਾੜੀਆਂ ਵੱਜਣ ਜਾਂ ਲੋਕ ਬਾਅਦ ਵਿੱਚ ਮਿਲਣ ਆਉਣ, ਫੋਟੋਆਂ ਪਲੇ ਦੀਆਂ ਹੋਣ, ਉਹ ਇੱਕ ਲਾਈ ਜਿਹੜਾ ਸਮਾਂ ਸੀਗਾ, ਉਹ ਮਤਲਬ ਮੇਰੇ ਨੂੰ ਲੱਗਿਆ ਕਿ ਇਹ ਬੜਾ ਵਧੀਆ ਸਮਾਂ ਹੈ। ਉਹ ਜਿਹੜੀ ਮੈਂ ਪੁਲਿਸ ਦੀ ਡਰੈਸ ਪਾ ਕੇ ਘੁੰਮਦਾ ਹੈ ਜਾਂ ਬੈਲਟ ਲਾ ਕੇ ਘੁੰਮਦਾ ਹੈ, ਉਹ ਤੋਂ ਜ਼ਿਆਦਾ ਮੈਨੂੰ ਇੱਥੇ ਰਿਸਪੈਕਟ ਮਿਲ ਰਹੀ ਹੈ, ਇਸ ਤਰ੍ਹਾਂ ਦਾ ਫੀਲ ਹੋਇਆ। ਫਿਰ ਮੈਂ ਨਾਟਕ ਕਰਨੇ ਸ਼ੁਰੂ ਕਰ ਦਿੱਤੇ ਔਰ ਪੜ੍ਹਾਈ ਵੱਲ ਫਿਰ ਵੀ ਮੇਰਾ ਇੰਨਾ ਧਿਆਨ ਨਹੀਂ ਗਿਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।